ਡੈਡੀ, ਮੈਨੂੰ ਪੈਸੇ ਦੇ ਦਿਓ, ਮੈਂ ਫੀਸ ਭਰਨੀ ਆ।
ਕੋਈ ਨਹੀਂ ਬੇਟਾ, ਪੈਸੇ ਤਾਂ ਲੈ ਜਾਓ ਤੇ ਧਿਆਨ ਨਾਲ ਜਾਇਆ ਕਰੋ ਥੋੜਾ ਜਿਹਾ, ਠੀਕ ਹੈ?
ਕੋਈ ਨਹੀਂ ਡੈਡੀ, ਤੁਸੀਂ ਇੰਨੀ ਟੈਨਸ਼ਨ ਨਾ ਲਿਆ ਕਰੋ।
ਹੋਰ ਆ ਲੈ, ਪੈਸੇ ਪੂਸੇ ਤਾਂ ਲੈ ਜਾ, ਆ ਲੈ, ਬਹੁਤ ਹੈ।
ਚੱਲ ਕੇਰਾ ਮੈਂ ਸਾਰ ਲੂੰ।
ਚੱਲ ਠੀਕ ਹੈ, ਧਿਆਨ ਨਾਲ।
ਇੰਨਾ ਨਾ ਚੰਬਲਾ ਕੁੜੀ ਨੂੰ ਤੂੰ।
ਉਹ ਕੋਈ ਨਹੀਂ, ਟਿਊਸ਼ਨ ਦੀ ਫੀਸ ਸੀ, ਕੁੜੀ ਕਹਿੰਦੀ ਫੀਸ ਲੈ ਕੇ ਜਾਣੀ ਹੈ।
ਰੋਜ਼ ਇੰਨੇ ਇੰਨੇ ਪੈਸੇ ਦੇ ਦੇਣਾ, ਕਿੱਥੋਂ ਆਉਣਗੇ ਪੈਸੇ?
ਚੱਲ ਕੋਈ ਨਹੀਂ, ਪੜ੍ਹ ਲਿਖ ਕੇ ਖਬਰ ਹੈ ਕੋਈ ਅਫਸਰੀ ਬਣ ਜੇ।
ਉਹ ਤਾਂ ਠੀਕ ਹੈ, ਫਿਰ 24 ਘੰਟੇ ਤਾਂ ਨਹੀਂ ਦੇਈ ਜਾਣੇ ਪੈਸੇ।
ਕੋਈ ਗੱਲ ਨਹੀਂ, ਜਿੱਥੇ ਲੋੜ ਪੈਂਦੀ ਉੱਥੇ ਤਾਂ ਦੇਣੇ ਪੈਂਦੇ ਨੇ।
ਥੋੜਾ ਜਿਹਾ ਬਾਲੀ ਹੱਥਾਂ ਚੋਂ ਕੱਢ ਰੱਖੀ ਹੈਗੀ।
ਕੋਈ ਨਹੀਂ, ਕੋਈ ਨਹੀਂ, ਮੈਂ ਕਹਿਤਾ ਉਹਨੂੰ ਧਿਆਨ ਨਾਲ ਜਾਇਆ ਕਰੂਗੀ, ਕਹਿਤਾ ਉਹਨੂੰ।
ਧਿਆਨ ਤੁਹਾਨੂੰ ਕਾਹਨੂੰ ਰੱਖਦੇ ਆ, ਥੋੜੀ ਜਿਹੀ ਉੱਤੋਂ ਦੀ ਹੋ ਰਹੀ ਹੈ, ਮੈਨੂੰ ਤਾਂ ਪੁੱਛਦੀ ਵੀ ਨਹੀਂ।
ਚੱਲ ਕੋਈ ਨਹੀਂ, ਕਹਾਂਗੇ, ਧਿਆਨ ਨਾਲ ਕਹਾਂਗੇ।
ਹੈਲੋ, ਹਾਂਜੀ।
ਕਿੱਥੇ ਰਹਿ ਗਈ?
ਉਹ ਮੈਂ ਲੇਟ ਹੋ ਗਈ, ਪਹਿਲਾਂ ਘਰੇ ਲੇਟ ਹੋ ਗਈ, ਬੱਸ ਨਹੀਂ ਆਈ ਹਜੇ, ਮੈਂ ਤਾਂ ਬੱਸ ਡਿੱਕੀ ਜਾਂਦੀ ਆ।
ਚਲ ਆ ਜਾ ਫਿਰ ਹੁਣ ਜਲਦੀ।
ਬੱਸ ਆ ਗਈ, ਕੋਈ ਨਾ, ਬੱਸ ਆ ਜਾਂਦਾ।
ਆ ਜਾ ਜਲਦੀ ਆ ਜਾ।
ਓਕੇ, ਠੀਕ ਆ, ਬਾਈ। ਬੱਸ ਕਿਉਂ ਨਹੀਂ ਆਈ ਅੱਜ ਹਜੇ ਤੱਕ?
ਹੈਲੋ, ਉਹ ਆ ਜਾ ਯਾਰ, ਕਿੱਥੇ ਰਹਿ ਗਿਆ ਤੂੰ? ਹੋਰ ਯਾਰ ਬਾਈ, ਬਾਹਲਾ ਤੋੜ ਲੱਗੀ ਪਈ ਆ ਸਰੀਰ ਨੂੰ। ਆ ਜਾ ਆ ਜਾ, ਤੇ ਨਾਲੇ ਮੇਰੇ ਬੁੜੇ ਤੋਂ ਮਾੜਾ ਜਿਹਾ ਦੇਖ ਕੇ ਆਈ ਬੋਚ ਕੇ। ਹਾਂ, ਘੰਟੀ ਕਰਦੀ ਮੈਨੂੰ ਆ ਕੇ, ਚੰਗਾ? ਬਸ ਆ ਜਾ ਬਾਈ ਬਣ ਕੇ। ਓਕੇ।
ਆ ਪੈ ਲੈ ਚੌਧਰੀ ਵਿਹਲਾ, ਕਿਵੇਂ ਸਰੂ ਇਹਨਾਂ ਦਾ ਵਿਹਲਿਆਂ ਦਾ। ਉਹ ਕਰ ਲੈ ਕੋਈ ਕੰਮ ਕਾਰ ਚੌਧਰੀ, ਤੇਰਾ ਐ ਸਰੂ ਕਿਵੇਂ? ਸ਼ਰਮ ਆਉਂਦੀ ਹੈ ਕੋਈ ਮਾੜੀ ਮੋਟੀ?
ਕਰ ਲੂੰਗਾ।
ਕੀ ਕਰ ਲੇਗਾ ਤੂੰ?
ਕਰ ਲੂੰਗਾ ਯਾਰ ਕੋਈ।
ਸਾਰਾ ਦਿਨ ਤੂੰ ਮੋਬਾਈਲ 'ਚ ਲੱਗਿਆ ਰਿਹਾ ਕਰ, ਕਿਤੇ ਤੂੰ ਨਸ਼ੇ ਵਾਲਿਆਂ ਨੂੰ ਫੋਨ ਕਰ ਲਿਆ, ਕਿਤੇ ਕਿਸੇ ਨੂੰ ਕਰ ਲਿਆ। ਤੈਨੂੰ ਨਸ਼ਾ ਖਾਣ ਨੂੰ ਮਿਲ ਜੇ ਬਸ, ਕੰਮ ਕੋਈ ਤੈਨੂੰ ਹੋਵੇ ਨਾ।
ਹੋਰ ਕੀ ਕਰਾਂ ਯਾਰ ਮੈਂ?
ਕੀ ਕਰਨਾ ਹੈ ਤੈਂ? ਸ਼ਰਮ ਕਰ ਲਿਆ ਕਰੋ ਸ਼ਰਮ। ਤੇਰੀ ਮਾਂ ਕਿੱਥੇ ਹੈ ਨਾਲੇ?
ਪਤਾ ਨਹੀਂ ਮੈਨੂੰ ਤਾਂ ਕਿੱਥੇ ਆ।
ਪਤਾ ਨਹੀਂ ਤੈਨੂੰ? ਪਤਾ ਵੀ ਹੈ ਕਾਸੇ ਦਾ? ਤੈਨੂੰ ਤਾਂ ਇਕੱਲੇ ਨਸ਼ੇ ਕਰਨ ਦਾ ਪਤਾ ਹੈ ਜਾਂ ਆਹ ਮੋਬਾਈਲ ਸੁਣਨ ਦਾ ਪਤਾ ਹੈ ਤੈਨੂੰ। ਤਪਾ ਕੇ ਮਾਰ ਲੈ ਬਾਈ ਦਿੱਤਾ ਤੂੰ ਤਾਂ, ਨਾਲੇ ਆਪ ਮਰੇਗਾ ਨਾਲੇ ਮਰਵਾਏਗਾ। ਇੱਕ ਗੱਲ ਨਾਲੇ ਯਾਦ ਰੱਖ ਲਈ, ਆ ਜਿਹੜੇ ਲਫੰਗੇ ਨਾਲ ਤੂੰ ਤੁਰਿਆ ਫਿਰਦਾ ਹੈ ਨਾ, ਇਹ ਇੱਕ ਨਹੀਂ ਖੜਨਾ ਤੇਰੇ ਨਾਲ। ਜ਼ਿੰਦਗੀ ਤੇਰੀ ਬਰਬਾਦ ਹੁੰਦੀ ਹੈ। ਮੈਨੂੰ ਤਾਂ ਜਿਹੜਾ ਤੂੰ ਔਖਾ ਕਰੇਗਾ ਉਹ ਕਰੇਗਾ ਹੀ, ਕੋਈ ਗੱਲ ਨਹੀਂ।
ਇੰਨੀ ਮੱਚਣੀ ਗਰਮੀ ਹੋਈ ਪਈ ਹੈਗੀ, ਕੋਈ ਕੰਮ ਵਾਲੀ ਆ ਜੇ ਤਾਂ ਮਾੜਾ ਮੋਟਾ ਸੁੱਖ ਹੋ ਜੇ। ਇਹ ਜੇ ਮਾੜਾ ਮੋਟਾ ਸਿੱਧੇ ਰਸਤੇ ਪੈ ਜੇ, ਕੋਈ ਸਾਕ ਕਰਾ ਦੇ, ਚੱਲ ਕੋਈ ਆ ਜੇ ਲੰਗੜੀ ਡੂਡੀ, ਮੇਰਾ ਖਹਿੜਾ ਛੁੱਟੇ ਕੰਮ ਤੋਂ। ਕੋਈ ਕੰਮ ਦੇ ਹੱਥ ਨਹੀਂ ਲਾਉਂਦਾ ਗਾ। ਹੁਣ ਉਹ ਇਕੱਲਾ ਵੀ ਕੀ ਕਰੇ, ਉਹ ਵੀ ਕਿੰਨਾ ਕੁ ਚਿਰ ਕੰਮ ਕਰ ਕਰ ਦੇਊਗਾ, ਇਹਨਾਂ ਨੂੰ ਖਵਾਊਗਾ। ਮਾੜਾ ਮੋਟਾ ਜਦੋਂ ਆਉਂਦਾ, ਮਾਂ ਪੈਸੇ, ਮਾਂ ਪੈਸੇ। ਮੈਂ ਵੀ ਕਿੱਥੋਂ ਦੇਵਾਂ ਹੁਣ ਪੈਸੇ? ਮੈਂ ਤਾਂ ਜਿਹੜੀਆਂ ਗੋਜੀਆਂ ਫੋਜੀਆਂ ਲੁਕੋ ਲੁਕੋ ਰੱਖਦੀਆਂ, ਮੈਂ ਤਾਂ ਉਹ ਵੀ ਲੈ ਗਿਆ। ਪਤਾ ਨਹੀਂ ਕੀ ਬਣੂਗਾ ਇਹ ਮੁੰਡੇ ਦਾ। ਬਸ ਮੈਂ ਤਾਂ ਕੋਈ ਗਵਾਂਢੀ ਵੀ ਨਹੀਂ ਛੱਡਿਆ ਮੰਗੇ ਬਿਨਾਂ। ਆਏ ਹਾਏ, ਚੱਲ ਮਨਾ, ਹੋਰ ਵੀ ਬਥੇਰੇ ਕੰਮ ਪਏ ਨੇਗੇ।
ਨਾ ਨਾ।
ਹਾਂ।
ਮੰਮੀ।
ਚੱਲ ਵੇ ਮਨਾ।
ਪੈਸੇ ਦਿਓ ਮੈਨੂੰ ਥੋੜੇ ਜਿਹੇ।
ਪੈਸੇ? ਤੈਨੂੰ ਕਾਹਦੇ ਪੈਸੇ?
ਦਵਾਈ ਲੈ ਕੇ ਆਉਣੀ ਆ ਮੈਂ।
ਦਵਾਈ ਕਾਹਦੀ ਲੈਣੀ ਹੈਗੀ ਤੈਂ? ਚੰਗਾ ਭਲਾ ਤਾਂ ਹੈਗਾਗਾ।
ਮੈਂ ਦਵਾਈ ਲੈ ਕੇ ਆਉਣੀ ਆ, ਮੇਰਾ ਸਰੀਰ ਨੀ ਠੀਕ ਹੈਗਾ।
ਮੇਰੇ ਕੋਲੇ ਦੇਖ ਕੋਈ ਪੈਸਾ ਨਹੀਂਗਾ।
ਦੇ ਦੋ।
ਮੈਂ ਤਾਂ ਕੋਈ ਆਂਢ ਗੁਆਂਢ ਵੀ ਨਹੀਂ ਛੱਡਿਆਗਾ ਮੰਗੇ ਬਿਨਾ।
ਕੋਈ ਨਾ, ਤੁਸੀਂ ਦੇ ਦਿਓ, ਮੈਨੂੰ ਜ਼ਰੂਰਤ ਹੈਗੀ, ਮੈਂ ਦਵਾਈ ਲੈ ਕੇ ਆਉਣੀ ਆ।
ਕੋਈ ਦਵਾਈ ਨਹੀਂ ਲੈਣੀ, ਮੈਨੂੰ ਸਾਰਾ ਪਤਾਗਾ। ਆ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇਗੇ, ਨਸ਼ੇ ਕਰਨੇ ਹੋਣੇਗੇ।
ਕੌਣ ਕਹਿੰਦਾ ਤੁਹਾਨੂੰ ਵੀ ਨਸ਼ੇ ਕਰਦਾ ਮੈਂ?
ਸਾਰਾ ਪਿੰਡ ਕਹਿੰਦਾਗਾ। ਕਿਹੜਾ ਤੈਨੂੰ ਮਲੰਗ ਨੂੰ ਕੋਈ ਕੁੜੀ ਦੇਊਗਾ? ਮੇਰੇ ਕੋਲ ਕੋਈ ਪੈਸਾ ਨਹੀਂਗਾ, ਜਾ ਇੱਥੋਂ।
ਉਹ ਦੇ ਦੇ ਮਾਂ ਬਣ ਕੇ, ਐ ਨਾ ਕਰ।
ਮੇਰੇ ਕੋਲ ਤਾਂ ਕੋਈ ਪੈਸਾ ਨਹੀਂ। ਦੇਖ, ਅੱਜ ਕਹਾਲਾ, ਕੱਲ ਕਹਾਲਾ, ਉਹ ਤੋਂ ਲੈ ਲੈ, ਆਪਦੇ ਬਾਪ ਤੋਂ ਮੰਗ ਲਿਆ ਕਰੋ ਪੈਸੇ।
ਦੇ।
ਮੇਰੇ ਕੋਲ ਕੋਈ ਪੈਸਾ ਨਹੀਂ। ਰੋਜ਼ ਕਹਿ ਦਿੰਦਾ ਮਾਂ ਦੇਈ ਪੈਸੇ, ਮਾਂ ਵੀ ਕਿੱਥੋਂ ਲਿਆਊਗੀ ਪੈਸੇ?
ਉਹਦਾ ਨਾ ਕਿਉਂ ਲੈਂਦੇ ਹੋ ਵਿੱਚ ਫਿਰ? ਤੁਸੀਂ ਉਹਨੂੰ ਸਿੱਧਾ ਹੀ ਕਹਿ ਦਿਓ ਵੀ ਨਹੀਂ।
ਚੱਲ ਮੇਰੇ ਕੋਲ ਕੋਈ ਪੈਸਾ ਨਹੀਂ, ਜਾ ਮੈਨੂੰ ਕੰਮ ਕਰਨ ਦੇ।
ਦੇ ਦਿਓ, 100 ਤੁਸੀਂ ਦੇ ਦਿਓ।
ਨਾ ਨਾ, ਮੇਰੇ ਕੋਲ ਤਾਂ ਦੇਖ ਇੱਕ ਪੰਜੀ ਨਹੀਂ ਹੈਗੀ।
ਮੰਮੀ, ਐ ਨਾ ਕਰੋ, ਮੈਂ ਤੰਗ ਹੋ ਰਿਹਾ ਮੈਂ।
ਤੰਗ ਹੋ ਰਿਹਾ ਉਹ ਫਿਰ ਪਹਿਲਾਂ ਦੇਖਣੇ ਨੇ, ਕਦੇ 1000 ਲੈ ਗਿਆ, ਕਦੇ 2000 ਲੈ ਗਿਆ। ਮੇਰੇ ਕੋਲ ਦੇਖ ਕੋਈ ਪੈਸਾ ਨਹੀਂ। ਸੋਨੀ, ਜਾ ਆਪਦਾ ਕੰਮ ਕਰ।
ਮੰਮੀ ਦੇ ਦਿਓ, ਐ ਨਾ ਕਰੋ ਮੈਨੂੰ ਪੈਸੇ, ਮੈਂ ਦਵਾਈ ਲੈ ਕੇ ਆਉਣੀ ਆ, ਦਿਓ।
ਪਿਛਲੇ ਮਹੀਨੇ ਦੇਖ ਤੈਨੂੰ ਫੋਨ ਦਵਾਇਆਗਾ, ਹੁਣ ਮੇਰੇ ਕੋਲੇ ਕੋਈ ਪੈਸਾ ਨਹੀਂ। ਮੈਥੋਂ ਵਾਰੀ ਵਾਰੀ ਨਾ ਕਹਾ।
ਫਿਰ ਮੈਂ ਫੋਨ ਹੀ ਦੇ ਆਉਂਦਾ, ਤੁਸੀਂ ਯਾਦ ਕਰਾਤਾ ਵਧੀਆ।
ਫੋਨ ਕਿਉਂ ਵੇਚੇਗਾ?
ਤੇ ਫਿਰ ਵੇਚਣਾ ਹੀ ਪਊਗਾ ਇਹ ਤਾਂ।
ਪਹਿਲਾਂ 20,000 ਦਾ ਪਿਛਲੇ ਮਹੀਨੇ ਤੈਨੂੰ ਫੋਨ ਦਵਾਇਆਗਾ, ਤਾਂ ਫੋਨ ਹੀ ਰੱਖ ਕੇ ਰੱਖਿਆ ਆ। ਲੈ ਜਾ, ਮੈਂ ਤਾਂ ਰੱਖੇ ਸੀਗੇ, ਗੋਜੀਆਂ ਰੱਖਦੀਆਂ ਨੇ ਹੋਰ ਬੁੜੀਆਂ। ਲੈ ਫੜ।
ਦੇ ਦੇ ਮਾਂ ਬਣ ਕੇ।
ਲੈ ਫੜ ਆਹੀ, ਤੂੰ ਆ ਲੈ ਜਾ।
ਕੋਈ ਨਾ, ਦੇ ਦੇ, ਦੇ ਦੇ।
ਤੂੰ ਨਹੀਂ ਰਹਿਣ ਦੇ ਤੂੰ ਆ।
ਉਹ ਦੇ ਦੇ ਮਾਂ ਬਣ ਕੇ।
ਮੈਂ ਆਖਿਆ ਨਾ ਨਾ, ਇਹ ਮੈਂ ਚਾਹ ਗੁੜ ਖਾਤਰ ਰੱਖੇ ਸੀਗੇ ਮੈਂ ਤੇ ਜਾਣਾ, ਤੂੰ ਸਾਰੀ ਲੈ ਗਿਆ।
ਕੋਈ ਨਹੀਂ, 100 200 ਰੱਖ ਲਾ ਤੂੰ। ਹੋਰ।
ਮੇਰੀ ਗੁੱਤਨੀ ਪਟਾਊਗਾ ਆਪਦੇ ਬਾਪ ਤੋਂ। ਜੇ ਉਹ ਆ ਗਿਆ ਬੂ, ਮੈਥੋਂ ਚਾਹ ਗੁੜ ਨੂੰ ਪੁੱਛੂਗਾ। ਮੈਂ ਤਾਂ ਮਸਾਂ ਰੱਖੇ ਸੀਗੇ। ਆ ਲਾਦ ਨੇ ਖਾ ਲਈ, ਆ ਲਾਦ ਨੂੰ ਤਾਂ ਐਵੇਂ ਹੀ ਚੰਗਾ, ਤਾਈਓ ਅਗਲਾ ਕਹਿੰਦਾ ਵੀ ਧੀਆਂ ਹੋਣ।
ਉੱਤੋਂ ਰੱਬ ਨੇ ਲਹੂ ਪੀ ਰੱਖਿਆ, ਇਧਰੋਂ ਕਿਤੇ ਪੈਂਚਰ, ਕਿਤੇ ਦੀ ਫੂਕ ਨਿਕਲ ਜਾਂਦੀ ਹੈ, ਪੁੱਛ ਨਾ ਕੁਛ।
ਐਤਕੀ ਐਂ ਦੇਖ ਲਓ ਜੀ, ਗਰਮੀ ਦੇਖ ਲੈ ਕਿੰਨੀ ਪਈ ਆ, ਵੱਟ ਕੱਢ ਤੇ ਗਰਮੀ।
ਕੱਢ ਰੱਖੇ ਨੇ ਮੀਂਹ ਤਾਂ
ਜਿਹੇ ਜਿਹੇ ਲੋਕ ਹੋ ਗਏ ਉਹ ਜੀ ਰੱਬ ਹੋ ਗਿਆ।
ਆਹ
ਪਿਛਲੀ ਵਾਰੀ ਠੰਡ ਦੇ ਕੇ ਬੰਦਿਆਂ ਵਾਸਤੇ ਹੈ ਨਹੀਂ ਤੇ ਦਰਖਤ ਸਾਰੇ ਸੁਕਾ ਤੇ। ਆਓ ਜੀ।
ਕੀ ਹਾਲ ਆ ਬਾਈ?
ਠੀਕ ਹੈ ਜੀ, ਵਧੀਆ।
ਹੋਰ ਮੱਗਰਾ ਠੀਕ ਹੈ?
ਠੀਕ ਹੈ ਜੀ, ਠੀਕ ਆ।
ਆ ਪਤਾ ਨਹੀਂ ਪੈਂਚਰ ਹੋ ਗਿਆ, ਪਤਾ ਨਹੀਂ ਫੂਕ ਨਿਕਲ ਗਈ ਇਹਦੀ ਯਾਰ। ਦੇਖੀ ਕਰੀ ਬਾਈ ਚੈੱਕ।
ਫੂਕ ਤਾਂ ਫਿਰ ਨਿਕਲੂਗੀ ਜਦੋਂ ਇਹਨਾਂ ਦੀ ਚੱਜ ਦੀਆਂ ਕੋਈ ਟਾਇਰਾਂ ਨਹੀਂ ਟੂਪਾਂ ਨਹੀਂ ਪਵਾਉਂਦੇ।
ਉਹ ਟੋਪ ਤਾਂ ਵਧੀਆ ਬਾਈ, ਫੂਕ ਤਾਂ ਹੁਣ ਜਦ ਗਰਮੀ ਨਾਲ ਮੇਰੀ ਵੀ ਨਿਕਲੀ ਪਈ ਆ, ਇਹਦਾ ਕੀ ਕਰੇ ਵਿਚਾਰਾ।
ਐਂ ਕਰਕੇ ਵੱਡੇ ਸਟੈਂਡ ਤੇ ਲਾ ਇਹਨੂੰ।
ਲਾ ਦੇ ਯਾਰ।
ਉਹ ਇਹਨੂੰ ਖਸਮ ਨੂੰ ਐ ਸਿੱਧਾ ਕਰ, ਟੇਢਾ ਜਿਹਾ ਕਰਕੇ ਤਾਂ ਲਾ ਲੈ ਇਹਨੂੰ, ਇੱਥੇ ਲਵੇ ਲਿਆ।
ਲਓ ਜੀ ਲਓ।
ਮੂਹਰਲਾ ਟਾਇਰ ਪੈਂਚਰ ਆ?
ਹਾਂ ਜੀ ਹਾਂ, ਮੋਰਲਾ ਮੋਰਲਾ ਬਾਈ।
ਕੋਈ ਨਾ, ਇਹਨੂੰ ਵੱਡੇ ਸਟੈਂਡ ਤੇ ਲਾ। ਇੱਧਰ ਬਹਿ ਜਾ, ਛੇਤੀ ਵੀ ਕਰਾਂਗੇ।
ਚੱਲਦੇ ਆ ਫਿਰ ਆਪਾਂ ਵੀ ਚਾਹ ਪਾਣੀ ਹਾਂ ਬਸ ਗਰਮੀ ਆ, ਤੈਨੂੰ ਕੰਮ ਬਹੁਤ ਆ ਯਾਰ।
ਬਹਿ ਜਾ, ਕੋਈ ਸੁਣਾ ਗੱਲ। ਹਾਂ, ਬਹਿ ਜਾ ਇੱਥੇ।
ਹੋਰ ਸੁਣਾ ਮੱਘਰ ਸਿਆਂ? ਠੀਕ।
ਲੈ ਬਸ ਠੀਕ ਹੈ, ਇਹ ਤਾਂ ਸੈੱਟ ਆ। ਹੁਣ ਦੱਸ ਕੀ ਮੂਹਰਲਾ ਟਾਇਰ ਆ?
ਮੂਰਲਾ ਬਾਈ ਹਾਂ।
ਲੈ ਉਹ ਮੁੰਡੇ, ਤਾਂ ਭਾਈ ਹੋ ਗਿਆ ਤੇਰਾ ਸੈੱਟ।
ਚਲ ਧੰਨਵਾਦ ਭਾਈ।
ਤੇ ਹੁਣ ਫਿਰ ਅੱਜ ਕੱਲ ਕੀ ਬਣਾਉਣਾ ਹੁੰਦਾ ਹੋਰ?
ਬਸ ਕੁਛ ਨਹੀਂ ਬਾਈ, ਕੰਮ ਧੰਦਾ ਹੀ।
ਅੱਛਾ, ਕੋਈ ਛੋਟਾ ਛੋਟਾ ਕੀ ਕਰਦਾ ਹੁੰਦਾ ਓਏ?
ਛੋਟਾ ਵੀ ਬਸ ਕੁਛ ਨਹੀਂ ਕਰਦਾ, ਨਾ ਕੰਮ ਕਰਦਿਆਂ ਚ ਨਾ ਵਿਹਲਿਆਂ ਚ।
ਤੈਨੂੰ ਕਿਸੇ ਗੱਲ ਦਾ ਪਤਾ ਹੈ?
ਨਾ ਪਤਾ ਕਿਵੇਂ?
ਉਹ ਯਾਰ ਗੱਲ ਕਰੀਦਾ ਗਾਹਾਂ ਹੋ ਜਾਂਦੀ ਆ।
ਹੂੰ।
ਉਹ ਟਾਂਕਾ ਫਿੱਟ ਕਰੀ ਫਿਰਦਾ ਉਹ।
ਟਾਂਕਾ ਕਿਵੇਂ?
ਤੈਨੂੰ ਜਮੀ ਨਹੀਂ ਪਤਾ ਯਾਰ?
ਨਾ ਯਾਰ, ਮੈਨੂੰ ਤਾਂ ਕੋਈ ਪਤਾ ਨਹੀਂ।
ਉਹ ਵਿਆਹ ਕਰਾਉਣ ਨੂੰ ਫਿਰਦਾ ਉਹ।
ਉਹਨੂੰ ਨਸ਼ੇੜੀ ਨੂੰ ਕਿਹੜਾ ਦਿਓ ਕੁੜੀ?
ਮੈਨੂੰ ਨਹੀਂ ਪਤਾ। ਉਹ ਕੱਲ ਕਿਸੇ ਬੰਦੇ ਤੋਂ 50,000 ਰੁਪਇਆ ਹੀ ਪੁੱਛਦਾ ਸੀ।
ਅੱਛਾ।
ਮੈਂ ਹਿਸਾਬ ਲਾ ਲਿਆ ਸੀ, ਮੈਂ ਕਿਹਾ ਉਹਨੂੰ ਮਗਰ ਬਿਠਾ ਹੀ ਫਿਰਦਾ ਹੁੰਦਾ ਜਵਾਕੜੀ ਜੀ ਨੂੰ, ਮੈਂ ਕੋਈ ਚੰਦ ਚਾੜੂਗਾ।
ਨਾ ਲੈਣ ਨਾ ਦੇਣ, ਸਾਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ। ਕੌਣ ਸੀ ਉਹ?
ਉਹ ਤੈਂ ਕੀ ਲੈਣਾ, ਕੋਈ ਹੋਈ ਤੇਰੇ ਨਾਲ ਤਾਂ ਕੰਜਰੇ ਵਧੀਆ ਹੀ ਰਹੂ।
ਓਏ ਆਖਰ ਨੂੰ ਮੇਰਾ ਭਾਈ ਹੈ ਛੋਟਾ।
ਉਹ ਫਿਰ ਘਰ ਬਾਜੂ ਕੀ ਮਾੜਾ।
ਪੱਕੀ ਹੈ ਗੱਲ ਇਹ?
ਪੱਕੀ ਆ ਗੱਲ।
ਚਲ ਮੈਂ ਘਰੇ ਜਾ ਕੇ ਕਰਦਾ ਗੱਲ, ਉਹਨਾਂ ਕਿਤੇ ਪੁੜੇ ਕਟਾ ਦੇ ਸਾਰੇ ਪਰਿਵਾਰ ਦੇ।
ਉਹ ਕੁੜੀ ਵਧੀਆ ਘਰੋਂ ਆ।
ਉਹ ਵਧੀਆ ਵਧੀਆ ਤਾਂ ਇਹੋ ਜਿਹੀ ਹੁੰਦਾ ਜਿਹੜੇ ਆਏ ਹੁੰਦੇ ਨੇ ਬਾਈ।
ਸੰਗਰੂਰ ਦੀ ਸੁਣਿਆ ਮੈਂ, ਪੂਰੀ ਕਹਿੰਦੇ ਕਹਾਉਂਦੇ ਘਰੋਂ ਆ ਕਹਿੰਦੇ। ਓਏ ਤੂੰ ਉਹ ਛੋਰ ਜੇ ਕੋਲੇ ਮੇਰੇ ਨਾਲ ਉਹਨਾਂ ਲੈ ਜੀ ਜਾ ਕੇ। ਅੱਜ ਕੱਲ੍ਹ ਦਾ ਨਾ ਖੂਨ ਛੇਤੀ ਵਾਲਾ ਮਾਰ ਜਾਂਦਾ, ਕਿਤੇ ਮੇਰੇ ਨਾਲ ਛੇਤਰੋ ਛੇਤਰੀ ਕਰਾ ਦੇ ਵੀ ਸਾਡੇ ਨੂੰ ਤੂੰ ਉਂਗਲਾਂ ਜਿਹੀਆਂ ਲਾਤੀਆਂ।
ਚੱਲ।
ਨਹੀਂ ਨਹੀਂ, ਤੇਰਾ ਨਾਂ ਕਾਹਨੂੰ ਲਊ ਬਾਈ, ਤੇਰਾ ਤਾਂ ਬਹੁਤ ਧੰਨਵਾਦ, ਇੰਨੀ ਬਹੁਤ ਧੰਨਵਾਦ ਆ ਵੀ ਤੈਂ ਮੈਨੂੰ ਦੱਸਤਾ, ਅੱਖਾਂ ਖੋਲਤੀਆਂ, ਕਰਦਾ ਮੈਂ ਪਤਾ ਜਾ ਕੇ।
ਹੋਰ ਨਾ ਮਰਵਾ ਦੇ ਸਾਰੇ ਟੱਬਰ ਨੂੰ ਕਿਤੇ।
ਇਹ ਮੇਰੇ ਸਾਲੇ ਕਿਸੇ ਦੇ ਪੈਂਚਰ ਦੇ ਪੈਸੇ ਤਾਂ ਇਹ ਦਿੰਦੇ ਹੀ ਨਹੀਂ ਹੈ। ਫਿਰ ਦੇ ਥਾਣਾ ਚ ਪੈਣ ਦੇ ਕੇਸਲੇ ਇਹਨਾਂ ਦੇ, ਫੇਰ ਪਤਾ ਲੱਗੂ ਵੀ ਕੰਜਰ ਤੋਂ ਤੁਹਾਡੇ ਨਾਲ ਤਾਂ ਉਹੀ ਵਧੀਆ ਰਹੂ ਜਿਹੜਾ ਕਰਾ ਲੂਗਾ। ਆ ਫਿਰਦਾ ਉਰੇ ਹਲ ਹਲ ਕਰਦਾ। ਊਂ ਕਹੂ ਮੇਰੀ 50,000 ਰੁਪਇਆ ਤਨਖਾਹ ਬਾਈ, ਮੇਰੀ 30,000 ਤਨਖਾਹ, ਇੱਥੇ 30 ਰੁਪਏ ਪੈਂਚਰ ਦੇ ਦਿੰਦਾ ਨਹੀਂ।
ਤੈਂ ਅੱਜ ਫੇਰ ਨਹੀਂ ਮੈਨੂੰ ਕਾਲਜ ਜਾਣ ਦਿੱਤਾ। ਐ ਥੋੜੀ ਪੜ੍ਹਾਈ ਹੋਊਗੀ, ਘਰੋਂ ਵੀ ਗਾਲਾਂ ਪੈਂਦੀਆਂ ਨੇ ਮੈਨੂੰ।
ਫਿਰ ਕੀ ਹੋ ਗਿਆ ਜੇ ਇੱਕ ਛੁੱਟੀ ਮਾਰਦੀ? ਪਹਿਲਾਂ ਰੋਜ਼ ਹੀ ਕਾਲਜ ਜਾਣੀ ਹੈ।
ਚੱਲ ਇਹ ਗੱਲਾਂ ਨੂੰ ਤਾਂ ਛੱਡ, ਤੂੰ ਮੈਨੂੰ ਐਂ ਦੱਸ, ਘਰੇ ਗੱਲ-ਗੁੱਲ ਕਰੀਏ ਕਿ ਨਾ?
ਗੱਲ ਤਾਂ ਕਰ ਲੂੰਗਾ ਮੈਂ, ਪਹਿਲਾਂ ਬੇਬੇ ਨਾਲ ਕਰੂੰਗਾ ਗੱਲ, ਬਾਪੂ ਤਾਂ ਡਾਂਗ ਚੱਕ ਲੈਂਦਾ।
ਤੇਰੇ ਕੋਲ ਤਾਂ ਆਹੀ ਬਹਾਨੇ ਹੁੰਦੇ ਆ, ਜਦੋਂ ਮਰਜ਼ੀ ਗੱਲ ਕਰ ਲਾ। ਉਧਰ ਮੇਰੇ ਘਰ ਦੇ ਮੇਰੇ ਰਿਸ਼ਤੇ ਦੀਆਂ ਗੱਲਾਂ ਕਰਦੇ ਨੇ, ਫੇਰ ਨਾ ਕਹੀਂ ਵੀ ਕਿਤੇ ਹੋਰ ਕਰਤਾ। ਨਹੀਂ ਮੈਂ ਤਾਂ ਚੱਕ ਕੇ ਚੁੰਨੀ ਤੇਰੇ ਘਰੇ ਆ ਕੇ ਬਹਿ ਜੂ।
ਤੇਰੇ ਘਰ ਦੇ ਕਾਹਲ ਕਰਦੇ ਨੇ ਤੇ ਤੂੰ ਵੀ ਕਹਿ ਸਕਦੀ ਆ ਉਹਨਾਂ ਨੂੰ, ਮਾੜਾ ਮੋਟਾ ਤਾਂ ਕਹਿ ਦੇ ਉਹਨਾਂ ਨੂੰ ਵੀ ਸਾਲ 6 ਮਹੀਨੇ ਖੜ ਜਾਣ, ਐਡੀ ਕੀ ਕਾਹਲ ਹੈ? ਤੂੰ ਕਹਿ ਦੀ ਉਹਨਾਂ ਨੂੰ।
ਤੇਰਾ ਦੇਖ ਮੈਨੂੰ ਨਹੀਂ ਪਤਾ, ਜਿਹੜਾ ਕੁਝ ਵੀ ਕਰਨਾ ਨਾ ਆਪਦਾ ਛੇਤੀ ਕਰ ਲਾ, ਮੁੜ ਕੇ ਨਾ ਕਹੀਂ ਵੀ ਮੇਰੇ ਘਰਦਿਆਂ ਨੇ ਕਿਤੇ ਕਰਤਾ। ਚੱਲ ਹੁਣ ਐਂ ਕਰ, ਨਾਲੇ ਮੈਨੂੰ ਛੱਡਿਆ।
ਚੱਲ ਮੈਂ ਤੈਨੂੰ ਛੱਡ ਤਾਂ ਆਉਣਾ, ਤੇ ਮੈਨੂੰ ਥੋੜੇ ਪੈਸੇ ਚਾਹੀਦੇ, ਪੈਸੇ ਤਾਂ ਦੇ ਦੇ।
ਪੈਸੇ ਕੀ ਕਰਨੇ ਨੇ?
ਉਹ ਮੇਰੇ ਦੋਸਤ ਦੀ ਨਾ ਮੰਮੀ ਐਡਮਿਟ ਹੈਗੀ, ਮੈਂ ਉੱਥੇ ਜਾਣਾ, ਬਾਪੂ ਤੋਂ ਮੰਗੇ ਸੀਗੇ, ਉਹਨੇ ਦਿੱਤੇ ਨਹੀਂ।
ਅੱਛਾ, ਮੇਰੇ ਕੋਲ ਤਾਂ ਪੈਸੇ ਫਿਰ ਹੈ ਨਹੀਂ ਗੇ।
ਤੇ ਮੈਨੂੰ ਚਾਹੀਦੇ ਆ।
ਚੱਲ ਕੋਈ ਨਹੀਂ, ਮੈਂ ਦੇਖਦੀ ਆ। ਐਂ ਕਰ ਚੱਲ ਫਿਰ ਮੈਨੂੰ ਨਾਲ ਛੱਡਿਆ, ਨਾਲ ਮੈਂ ਤੈਨੂੰ ਕਢਾ ਦਿੰਨੀ ਆ ਪੈਸੇ।
ਚੱਲ ਠੀਕ ਆ।
ਲੈ ਠੀਕ ਆ ਪੁੱਤ, ਆ ਗਿਆ ਤੂੰ?
ਹੋਰ ਮਾਤਾ? ਹਾਂ, ਤਾਂ ਮੋਟਰਸਾਈਕਲ ਪੈਂਚਰ ਹੋ ਗਿਆ ਸੀ।
ਅੱਛਾ।
ਮੱਗਰ ਤੋਂ ਮੈਂ ਪੈਂਚਰ ਲਵਾਉਣ ਲੱਗ ਗਿਆ।
ਅੱਛਾ।
ਹਾਂ, ਬਸ ਉੱਥੇ ਟਾਈਮ ਲੱਗ ਗਿਆ।
ਚੱਲ ਹੁਣ ਤਾਂ ਐਂ ਦੱਸ ਵੀ ਚਾਹ ਪੀਵੇਂਗਾ ਕਿ ਪਹਿਲਾਂ ਰੋਟੀ ਖਾਵੇਂਗਾ?
ਨਾ, ਰੋਟੀ ਖਾ ਲਾਂਗੇ ਮਾਤਾ, ਫਿਰ ਸੈਲਰ 'ਚ ਜਾਣਾ ਹੈ, ਟਾਈਮ ਹੋਇਆ ਪਿਆ।
ਚੱਲ ਮੈਂ ਬਣਾਉਣੀ ਆ ਫਿਰ ਰੋਟੀ। ਮੈਂ ਤਾਂ ਦੋ ਕੁ ਕੱਪੜੇ ਸੀ ਮੈਂ ਤਾਂ ਇਹ ਮਾਰਦਾ।
ਹਾਂ,
ਤੇ ਹੋਰ ਦੱਸ ਪੁੱਤ ਗੱਲਬਾਤ ਕੋਈ?
ਹੋਰ ਤਾਂ ਠੀਕ ਹੈ ਮਾਤਾ। ਤੈਨੂੰ ਕੋਈ ਗੱਲ ਦਾ ਪਤਾ ਲੱਗਿਆ ਕਿਸੇ ਦਾ?
ਗੱਲ ਦਾ?
ਹਾਂ, ਮੈਂ ਤਾਂ ਹੁਣ ਸੁਣ ਕੇ ਆਇਆ, ਮੋਟਰਸਾਈਕਲ ਮੱਗਰ ਤੋਂ ਮੈਂ ਪੈਂਚਰ ਲਵਾਉਣ ਲੱਗ ਗਿਆ।
ਅੱਛਾ।
ਉਹਨੇ ਦੱਸਿਆ ਆਪਣੇ ਵਾਲੇ ਆਹ ਸੋਨੀ ਨੇ ਹੋਰ ਚੜ੍ਹਤਾ ਚੰਨਾ।
ਬੂਵੇ ਕੀ ਚਾੜਤਾ ਹੋਰ ਚਾਹੁੰਦੇ ਨੇ।
ਚਾੜਤਾ ਕਿ ਜਦੋਂ ਆਪਾਂ ਥਾਣੇ ਨਰੜਾ ਤੇ ਨਾਲੇ ਪਿੰਡ 'ਚ ਬੇਇੱਜ਼ਤੀ ਕਰਾਤੀ, ਉਦੋਂ ਪਤਾ ਲੱਗੂਗਾ।
ਮੈਂ ਤਾਂ ਪਹਿਲੀ ਸੋਚਦੀ ਕੋਈ ਨਸ਼ਾ ਨੁਸ਼ਾ ਹੋਰ ਕਰ ਲਿਆ।
ਕਾਹਨੂੰ ਕੋਈ ਕੁੜੀ ਕਾੜੀ ਆ ਕੋਈ ਕਿਸੇ ਦੀ, ਉਹਦੇ ਨਾਲ ਤੁਰਿਆ ਫਿਰਦਾ ਸੀਗਾ, ਨਾਲੇ ਕਿਸੇ ਤੋਂ 50,000 ਰੁਪਇਆ ਵਿਆਜ ਤੇ ਚੱਕ ਲਿਆ, ਪਤਾ ਨਹੀਂ ਕੀ ਤੋਂ।
ਬੂ ਕੁੜੀ?
ਹਾਂ।
ਬੇ ਇਹਨੂੰ ਨਸ਼ੇੜੀ ਨੂੰ ਕਿਹੜੀ ਕੁੜੀ ਦੇਊ, ਉਹੀ ਖਾਣ ਪੀਣ ਵਾਲੀ ਹੋਣੀ।
ਨਾ ਨਾ ਮਾਤਾ, ਮੈਨੂੰ ਪੱਕਾ ਦੱਸਿਆ ਮੱਘਰ ਨੇ, ਕਹਿੰਦਾ ਐਂ ਕਰਕੇ ਵੀ ਉਹ ਕਿਸੇ ਦੀ ਕੁੜੀ ਕਾੜੀ ਕੱਢ ਲਿਆ, ਐ ਫਿਰਦੇ ਸੀਗੇ ਭੱਜੇ।
ਨਾ ਜਗਰਾਜ, ਫਿਰ ਘਰੇ ਨਾ ਪਤਾ ਲੱਗਦਾ ਕੋਈ ਗੱਲ ਦਾ?
ਮਾਂ, ਇਹੋ ਜਿਹੇ ਘਰੇ ਕਾਹਨੂੰ ਦੱਸਦੇ ਹੁੰਦੇ ਨੇ? ਇਹੋ ਜਿਹੇ ਘਰੇ ਨਹੀਂ ਗੱਲ ਕਰਦੇ ਹੁੰਦੇ ਇਹੋ ਜਿਹੇ ਨਸ਼ੇੜੀ ਬੰਦੇ। ਮੈਨੂੰ ਤਾਂ ਪਤਾ ਲੱਗਿਆ, ਮੈਂ ਤਾਂ ਖੜਿਆ ਨਹੀਂ ਗਿਆ, ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਮੇਰੇ। ਮਾਂ ਜਾ ਕੇ ਮੈਂ ਘਰੇ ਦੱਸਾਂ।
ਬੂ ਜੇ ਤੇਰੇ ਬਾਪੂ ਨੂੰ ਪਤਾ ਲੱਗ ਗਿਆ, ਉਹਦੀਆਂ ਲੱਤਾਂ ਤੋੜ ਦੂ, ਕੀ ਬਣੂਗਾ? ਇਹ ਮੁੰਡਾ ਨਹੀਂ, ਇਹ ਨਹੀਂ ਸੁਧਰਦਾ। ਬੂ ਵੇ ਆ ਤਾਂ ਹੋਰ ਹੀ ਆਪਾਂ ਨੂੰ ਕਾਲਸ ਦਾ ਟਿੱਕਾ ਲਾ।
ਫਿਰ ਮਾਂ ਗੱਲ ਸੁਣ ਲੈ ਮੇਰੀ, ਮੈਂ ਤਾਂ ਬਾਪੂ ਕੋਲੇ ਗੱਲ ਕਰਦਾ ਨਹੀਂ, ਅੱਜ ਤੱਕ ਉਹਦੇ ਮੂਹਰੇ ਨਹੀਂ ਬੋਲਿਆ। ਤੂੰ ਆਪੀ ਬਾਪੂ ਨੂੰ ਦੱਸ ਦੀ, ਚੰਗਾ ਰਹੂ, ਉਹ ਸਮਝਾ ਦੂ, ਪਤਾ ਕਰ ਲੂ। ਜੇ ਆਪਾਂ ਸਾਰਾ ਟੱਬਰ ਨੜਿਆ ਗਿਆ, ਕਿੱਥੋਂ ਹੈ ਕੁੜੀ, ਕੀ ਗੱਲਬਾਤ ਹੈ, ਉਹ ਤੂੰ ਆਪੇ ਪਤਾ ਕਰ ਲੂ ਬਾਪੂ।
ਉਹ ਵੇ ਜਗਰਾਜ, ਫਿਰ ਮੱਗਰ ਨੇ ਐਂ ਦੱਸਿਆ ਵੀ ਵਿਆਹ ਵੂ ਕਰਾ ਲਿਆ?
ਕੀ ਪਤਾ ਮਾਤਾ ਕਰਾਈ ਲਿਆ ਹੋਵੇ, ਜਿਹੜਾ ਫਿਰ ਆਪਾਂ ਤੋਂ 50,000 ਰੁਪਇਆ ਮੰਗਦਾ ਸੀ। ਹੁਣ ਉਹ ਮੱਘਰ ਦੱਸਦਾ ਸੀ ਵੀ ਕਿਸੇ ਤੋਂ 50,000 ਰੁਪਇਆ ਵਿਆਜ ਤੇ ਜਿਹੜਾ ਲਿਆ ਉਹਨੇ, ਫਿਰ ਕਰਾਈ ਹੋਣਾ।
ਮੈਂ ਮਰ ਜਾ ਬੂ ਵੇ, ਕੀ ਬਣੂਗਾ?
ਮਾਂ ਐਡਾ ਹੋ ਗਿਆ, ਮੈਂ ਤੁਹਾਨੂੰ ਕਿਤੇ ਕੋਈ ਉਲਾਂਭਾ ਨਹੀਂ ਲੈ ਕੇ ਦਿੱਤਾ। ਇਹਨੇ ਆਪਣੀ ਪਿੰਡ ਦੇ ਵਿੱਚ ਮਿੱਟੀ ਪੱਟਤੀ, ਪੱਟੀ ਮੇਸ ਕਰਤੀ।
ਪੱਟੀ ਮੇਸ।
ਚੱਲ ਮਾਂ, ਮੇਰਾ ਡਿਊਟੀ ਦਾ ਟਾਈਮ ਹੋਇਆ ਪਿਆ, ਤੂੰ ਰੋਟੀ ਤਿਆਰ ਕਰ ਦੇ।
ਹਾਂਜੀ ਹਾਂਜੀ, ਠੀਕ ਆ, ਵਧੀਆ, ਤੁਸੀਂ ਦੱਸੋ ਕਿੱਥੇ ਸੀ? ਓਕੇ। ਨਾ ਕੁਛ ਨਹੀਂ, ਬਸ ਮੈਂ ਤਾਂ ਤਿਆਰ ਹੋ ਕੇ ਹਟੀ ਸੀ, ਆਉਣੀ ਆ ਕਾਲਜ। ਠੀਕ ਆ। ਹੂੰ ਹੂੰ ਚੱਲ ਕੋਈ ਨਾ, ਚੱਲ ਕੋਈ ਨਹੀਂ, ਆਉਣੀ ਆ ਮੈਂ। ਆਪਾਂ ਉੱਥੇ ਕੱਲ ਵਾਲੀ ਜਗ੍ਹਾ ਤੇ, ਚੱਲ ਉੱਥੇ ਆ ਕੇ ਮਿਲਦੀ ਆ। ਠੀਕ ਆ।
ਕਿਹਨੂੰ ਮਿਲਦੀ ਨੀ ਤੂੰ?
ਮੰਮੀ ਕੁਛ ਨਹੀਂ, ਉਹ ਤਾਂ ਮੇਰੀ ਸਹੇਲੀ ਦਾ ਫੋਨ ਸੀ।
ਤੂੰ ਫਿਰ ਹਾਂ ਕੰਮ ਦੀ ਕਹਾਂ ਜੇ ਸਹੇਲੀ ਦਾ ਫੋਨ ਤੀ, ਲੈ ਫੜਾ ਇਧਰ ਮੋਬਾਈਲ।
ਮੰਮੀ ਸੱਚੀ ਸਹੇਲੀ ਦਾ ਫੋਨ ਸੀ।
ਸਹੇਲੀ ਦਾ ਫੋਨ ਤੀ ਨਾ।
ਉਹ ਤਾਂ ਇਹ ਪੁੱਛਦੀ ਸੀ ਵੀ ਕਦੋਂ ਕੁ ਆਏਂਗੀ ਕਾਲਜ।
ਮੈਨੂੰ ਪਤਾ ਹੈ ਸਾਰਾ, ਮੈਂ ਨਿਆਣੀ ਨਹੀਂ ਹੈਗੀ ਜਿਹੜੀਆਂ ਗੱਲਾਂ ਤੂੰ ਕਰਦੀ ਹੈਗੀ।
ਮੰਮੀ ਮੈਂ ਕੀ ਕਹਤਾ ਹੁਣ?
ਤੇਰੇ ਪਿਓ ਨੇ ਤੂੰ ਸਿਰੇ ਚੜਾ ਲਈ, ਦੇ ਦੇ ਰੁਪਈਏ ਤੈਨੂੰ, ਤੈਨੂੰ ਇਹ ਕੰਮਾਂ ਵਾਸਤੇ ਸਿਰੇ ਚੜਾਇਆ ਤੀ।
ਮੇਰੀ ਗੱਲ ਤਾਂ ਸੁਣ ਲਓ।
ਕੋਈ ਗੱਲ ਨੀ, ਤੇਰੇ ਬੁੱਲ ਕਿਵੇਂ ਕੰਮਦੇ ਨੇ ਫਿਰ? ਸਹੇਲੀ ਦਾ ਫੋਨ ਤੀ।
ਉਹ ਤਾਂ ਤੁਸੀਂ ਇੱਕਦਮ ਆ ਗਏ ਤਾਂ।
ਇੱਕੇ ਦਮ ਆ ਗਏ ਨਾ ਆ ਗਏ। ਚੱਲ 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 ਵੜਾ।
ਮੇਰੀ ਗੱਲ ਤਾਂ ਸੁਣ।
ਚੱਲ ਚੱਲ, ਕੋਈ ਗੱਲ ਨਹੀਂ। ਸਹੇਲੀ ਨੂੰ ਫੋਨ ਇਹ ਨਹੀਂ ਵਾਲੇ।
ਜੋਤ ਆਈ ਨਹੀਂ ਹਜੇ?
ਅੰਦਰ ਬੰਦ ਕਰਤੀ, ਉਹ ਬੈਠੀ ਆ ਕਮਰੇ 'ਚ।
ਅੰਦਰ ਬੰਦ ਕਰਤੀ, ਕੀ ਗੱਲ ਹੋ ਗਈ?
ਨਾਲੇ ਮੈਂ ਤੈਨੂੰ ਇੱਕ ਗੱਲ ਦੱਸਦੀ ਆ ਇਹਦੀ, ਇਹਦਾ ਹੁਣ ਵਿਆਹ ਕਰ ਦੇ, ਜੂੜ ਵੜ ਦੇ।
ਕੀ ਗੱਲ ਹੋ ਗਈ? ਭਖੀ ਭਖਾਈ ਬੈਠੀ ਐ, ਜੂੜ ਵੱਢਣ ਵਾਲੀ ਕੀ ਗੱਲ ਐ?
ਮੈਂ ਤਾਂ ਤੈਨੂੰ ਐਂ ਗੱਲ ਦੱਸਦੀ ਆ, ਕਈ ਵਾਰੀ ਦੱਸਦੀ ਦੱਸਦੀ ਹਟ ਜਾਂਦੀ ਆ, ਮੇਰੀ ਤੂੰ ਸੁਣਦਾ ਨਹੀਂ ਹੈਗਾ। ਹੈ ਸਾਰਾ ਦਿਨ ਫੋਨ ਵੱਜੀ ਜਾਂਦੇ ਰਹਿੰਦੇ ਨੇ ਕੁੜੀ ਦੇ।
ਉਹ ਕਾਲਜ ਜੋ ਕੁੜੀਆਂ ਦੇ ਫੋਨ ਆਉਂਦੇ ਹੀ ਰਹਿੰਦੇ ਨੇ, ਐ ਕੀ ਹੁੰਦਾ ਹੁੰਦਾ?
ਇਹਨੂੰ ਬਸ ਚੰਗੀ ਸਮਝਦਾ, ਇਹਨੂੰ ਵਿਆਹ ਕੇ ਤੋਰ ਦੇ। ਉਹ ਨਾ ਹੋਵੇ ਵੀ ਨਾਲ ਤਾਂ ਆਪਣੀ ਤੇਰੀ ਆ ਧੌਲੇ ਰੋਲ ਦੂਗੀ ਇਹ।
ਇਹੋ ਜੀ ਕੀ ਗੱਲ ਹੋ ਗਈ?
ਨਾਲੇ ਪਿੰਡ 'ਚ ਥੂ ਥੂ ਹੋਊਗੀ।
ਨਾ ਇਹੋ ਜੀ ਕੀ ਗੱਲ ਹੋ ਗਈ?
ਬਸ ਗੱਲ ਹੀ ਗੱਲ, ਇਹਨੂੰ ਵਿਆਹ ਕੇ ਤੋਰ ਦਿਓ। ਮੁੰਡੇ ਨੂੰ ਫੋਨ ਕਰਦਾ ਜਿਹੜਾ ਬਾਹਰ ਲੈ ਉਹਨਾਂ ਨੂੰ।
ਤੂੰ ਬੁਝਾਰਤਾਂ ਜਿਹੀਆਂ ਨਾ ਪਾ ਤੇ ਮੈਨੂੰ ਐਂ ਦੱਸ ਵੀ ਗੱਲ ਕੀ ਐ, ਅਸਲੀ ਗੱਲ ਕੀ ਐ ਇਹਦੀ?
ਗੱਲ ਤਾਂ ਮੈਂ ਐਂ ਦੱਸਦੀ ਹੈਗੀ, ਮੈਂ ਫੋਨ ਤੇ ਗੱਲਾਂ ਕਰਦੀ ਫੜ ਲਈ ਇਹ। ਫੋਨ ਇਹਦਾ ਮੈਂ ਲਿਆ ਫੜ, ਉਹਨੂੰ ਤੂੰ ਚੈੱਕ ਕਰ ਲਈ ਕੀ ਕੁਛ ਨਿਕਲੂਗਾ ਇਹ ਚ। ਇਹ ਮੁੰਡੇ ਨੂੰ ਫੋਨ ਕਰਦੇ, ਕਿਸੇ ਸਹੇਲੀ ਦਾ ਫੋਨ ਨਹੀਂ ਆਉਂਦਾ ਇਹਦੇ।
ਲੈ ਫੋਨ ਲੈ ਕੇ ਆ, ਮੈਨੂੰ ਫੜਾ ਫੋਨ ਕਿੱਥੇ ਆ ਉਹਦਾ?
ਆ ਲਓ ਫੜੋ ਫੋਨ।
ਲੈ ਤੇ ਲਓ ਖੋਲੇ ਦਾ।
ਉਸੇ ਨੂੰ ਸੱਦੋ, ਮੈਨੂੰ ਲੋਕ ਦਾ ਕੀ ਪਤਾ।
ਜੋਤ, ਜੋਤ ਪੁੱਤ ਉਰੇ ਆ।
ਹਾਂਜੀ ਬਾਪੂ ਜੀ।
ਆ ਕੁਰਸੀ ਚੱਕ ਕੇ ਇੱਥੇ ਬਹਿ ਜਾ। ਲੋਕ ਖੋਲੇ ਦਾ।
ਖੋਲ ਹੁਣ, ਐਂ ਜੇ ਮੂੰਹ ਕਿਉਂ ਕਰਦੀ ਆ?
ਖੋਲ ਖੋਲ।
ਖੋਲ ਖੋਲ।
ਬਾਪੂ ਜੀ, ਇਹ 'ਚ ਤਾਂ ਕੁਛ ਵੀ ਨਹੀਂ ਹੈ।
ਕੋਈ ਨਹੀਂ, ਫਿਰ ਲੋਕ ਤਾਂ ਖੋਲ ਦੇ।
ਨਾ ਖੋਲ ਦੇ ਗਏ ਲੋਕ।
ਉਹ ਤੂੰ ਖੜ ਜਾ, ਮੈਂ ਬੈਠਾ ਹਾਂ, ਕਰਦੇ ਆ ਗੱਲ।
ਫੇਰ ਹੀ ਖੋਲੂ ਇਹ।
ਕੋਈ ਨਹੀਂ, ਲੋਕ ਖੋਲ। ਕੋਈ ਨਹੀਂ, ਕੋਈ ਨਹੀਂ, ਫੜਾ।
ਝਾਕਦੀ ਦੇਖ ਕਿਵੇਂ ਐ।
ਇਹ ਤੇਰੀ ਮਾਂ ਜਿਹੜਾ ਕੁਝ ਕਹਿੰਦੀ ਹੈ ਸਹੀ ਹੈ ਫਿਰ ਇਹ? ਆਹ ਦਿਨ ਦੇਖਣ ਵਾਸਤੇ ਪੜਾਇਆ ਸੀ ਤੈਨੂੰ, ਕਿੰਨਾ ਪੈਸਾ ਲਾਇਆ ਤੇਰੇ ਤੇ, ਪੁੱਤਾਂ ਵਾਂਗੂ ਸਮਝਿਆ ਤੈਨੂੰ, ਹਰ ਇੱਕ ਤੇਰੀ ਖਵਾਇਸ਼ ਪੂਰੀ ਕੀਤੀ ਹੈ। ਆ ਤੂੰ ਕੀ ਖੇਖਣ ਕਰਦੀ ਫਿਰਦੀ ਹੈ, ਸਾਡੀ ਬੇਇੱਜ਼ਤੀ ਕਰਾਉਂਦੀ ਫਿਰਦੀ ਹੈ।
ਬਾਪੂ ਜੀ, ਗਲਤੀ ਹੋ ਗਈ।
ਗਲਤੀ ਤੇਥੋਂ ਨਹੀਂ ਹੋਈ, ਗਲਤੀ ਸਾਤੋਂ ਹੋਈ ਹੈ। ਕਿੱਥੇ ਹੁਣ ਨੂੰ ਵਿਆਹ ਕਰਕੇ ਪਰਾਂ ਤੋਰੀ ਹੁੰਦੀ ਵੀ ਆਹ ਕੰਮ ਬੇਇੱਜ਼ਤੀ ਕਰਾਉਣ ਵਾਸਤੇ ਤੈਨੂੰ ਜੰਮਿਆ ਮੈਂ। ਕਿੰਨਾ ਪੈਸਾ ਖਰਚ ਕਰਤਾ ਤੇਰੇ ਤੇ, ਪੁੱਤਾਂ ਵਾਂਗੂ ਤੈਨੂੰ ਸਮਝਦਾ ਮੈਂ।
ਕੋਈ ਨਾ ਬਾਪੂ ਜੀ, ਪਰ ਇੱਕ ਗਲਤੀ ਹੋ ਗਈ ਹੁਣ ਮੈਥੋਂ।
ਗਲਤੀ ਹੋ ਗਈ, ਗਲਤੀ ਹੋ ਗਈ। ਇਹ ਗਲਤੀ ਕੋਈ ਛੋਟੀ ਹੈ ਗਲਤੀ? ਕਿੱਡੀ ਵੱਡੀ ਗਲਤੀ ਹੈ ਇਹ?
ਝਾਕਦੀ ਦੇਖ ਕਿਵੇਂ ਹੁਣ ਮੇਰੇ ਕੰਨੀ।
ਚੜ੍ਹਦੀ ਕਲਾ ਸਾਰੇ ਪਿੰਡ ਦੇ ਵਿੱਚ, ਕਿੱਥੇ ਬੇਇੱਜ਼ਤੀ ਕਰਾਓਗੇ ਤੁਸੀਂ?
ਉਦੋਂ ਹੀ ਤਾਂ ਕਹਿੰਦੇ ਤਾਂ ਡੰਡਾ ਵੜਦੇ ਕਲ ਜੋਗਣ ਦਾ।
ਬਸ ਠੀਕ ਹੈ, ਹੁਣ ਪਤਾ ਲੱਗ ਗਿਆ ਤੇ ਤੂੰ ਹੁਣ ਕਮਰੇ 'ਚ ਜਾ ਤੇ ਫੇਰ ਕਰਦੇ ਆਂ ਗੱਲਬਾਤ।
ਫੜਾ ਦੇ ਮੋਬਾਈਲ, ਫੜ ਲਿਆ ਮੋਬਾਈਲ ਇਹਨੇ।
ਮੰਮੀ, ਮੈਂ ਆਪਦੀ
ਚੱਲ ਚੱਲ, ਕਰੀ ਆ ਸਹੇਲੀਆਂ ਨੂੰ ਫੋਨ।
ਚੱਲ ਕੋਈ ਗੱਲ ਨਹੀਂ, ਕਰਦੇ ਆਂ ਗੱਲਬਾਤ ਕਰਦੇ ਆਂ, ਜਾ ਕਮਰੇ 'ਚ ਵਗ ਜਾ।
ਚੱਲ ਚੱਲ, ਕਰ ਲੈ ਸਹੇਲੀ ਨਾਲ ਫੋਨ ਇਹਨੂੰ। ਨਾ ਇੰਝ ਹੀ ਕਰਦਾ ਤੇ ਇਹਦੇ ਦੋ ਲਫੇੜੇ ਹੋਰ ਮਾਰਾਂ ਮੈਂ।
ਕੋਈ ਗੱਲ ਨਹੀਂ, ਠੰਡੇ ਦਿਮਾਗ ਨਾਲ ਕੰਮ ਕਰ, ਬਰੋਬਰ ਦੀ ਕੁੜੀ ਹੈ ਤੇ ਆਪਾਂ ਕੋਈ ਮਸਲੇ ਹੱਲ ਕਰਦੇ ਆਂ। ਮੈਂ ਜਾ ਕੇ ਆਉਣਾ ਹੈ। ਉਹ ਆਪਣਾ ਲਵੇ ਪਿੰਡ ਵਿਚੋਲਾ ਹੈਗਾ, ਰਿਸ਼ਤੇ ਕਰਾਉਂਦਾ ਵਧੀਆ।
ਜਾ ਜਾ, ਮੇਰਾ ਤਾਂ ਹੁਣ ਨਾ ਇੱਕ ਮਿੰਟ ਵੀ ਨਹੀਂ ਲੰਘਦਾ।
ਮੈਂ ਕੋਈ ਨਹੀਂ, ਕਰਦਾ ਮੈਂ ਗੱਲਬਾਤ, ਠੀਕ ਹੈ?
ਤੋਰਦੀ ਏ ਪਰਾਂ ਇਹਨੂੰ।
ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਠੰਡੇ ਦਿਮਾਗ ਤੋਂ ਕੰਮ ਲੈ, ਠੀਕ ਹੈ?
ਹਾਂ,
ਹੁਣ ਬੋਲੀ ਨਾ ਕੁਛ।
ਨਹੀਂ ਬੋਲਦੀ, ਜਾ। ਤੂੰ ਕਿਹੜਾ ਸੁਣਦਾ ਤੀ ਮੇਰੀ, ਹੁਣ ਪਤਾ ਲੱਗਿਆ, ਸੇਕ ਲੱਗਿਆ ਜਦੋਂ।
ਕਦੇ ਨਹੀਂ ਟਾਈਮ ਤੇ ਪਹੁੰਚਦਾ ਇਹ, ਪਤਾ ਨਹੀਂ ਕੀ ਕਰਦਾ ਰਹਿੰਦਾ ਸਾਰਾ ਦਿਨ। ਵੀ ਬੰਦਾ ਕਦੇ ਤਾਂ ਟਾਈਮ ਤੇ ਆ ਜਾਏ। ਕਦੋਂ ਦੀ ਖੜੀ ਆ, ਸੁੰਨ ਸਰਾਣ ਇੰਨੀ ਆ। ਲੈ ਆ ਆਉਂਦਾ ਮਜਾਜਾਂ ਨਾਲ। ਨਾ ਟਾਈਮ ਟੂਮ ਦਾ ਪਤਾ ਨਹੀਂ ਲੱਗਦਾ ਹੈਗਾ, ਘੰਟਾ ਹੋ ਗਿਆ ਮੈਨੂੰ ਉਰੇ ਖੜੀ ਨੂੰ, ਸੁੰਨ ਸਰਾਣ ਨੂੰ ਪਤਾ ਨਹੀਂ ਲੱਗਦਾ ਤੈਨੂੰ?
ਕੀ ਹੋ ਗਿਆ?
ਕੀ ਹੋਊਗਾ, ਹਜੇ ਕੁਝ ਹੋਇਆ ਹੀ ਨਹੀਂ ਹੈਗਾ। ਮੇਰੀ ਗੱਲ ਸੁਣ ਲੈ, ਨਾਲ ਉਰੇ ਜੇ ਨਾ ਖੜ, ਸਿੱਧਾ ਹੋ ਕੇ ਘਰੇ ਲੈ ਕੇ ਚੱਲ ਮੈਨੂੰ।
ਗੱਲ ਤਾਂ ਦੱਸ, ਗੱਲ ਕੀ ਹੋਈ ਆ?
ਗੱਲ ਕੀ ਦੱਸਾਂ, ਆਏ ਨਹੀਂ ਪਤਾ ਘਰ ਦੇ ਮੇਰੇ ਹੁਣ ਮਗਰ ਆ ਜਾਣ। ਮੇਰੀ ਮਾਂ ਨੇ ਫੋਨ ਖੋਲਿਆ ਜਦੋਂ ਮੈਂ ਤੇਰੇ ਨਾਲ ਗੱਲ ਕਰੀ ਜਾਂਦੀ ਸੀਗੀ, ਮੇਰੇ ਡੈਡੀ ਨੇ ਫੋਟੋਆਂ ਫੋਟੋਆਂ ਸਾਰੀਆਂ ਦੇਖ ਲਈਆਂ।
ਅੱਛਾ,
ਐ ਨਹੀਂ ਪਤਾ ਥਾਣੇ ਜਾ ਕੇ ਖੜ ਜਾਣ।
ਚੱਲ ਕੋਈ ਨਹੀਂ ਫਿਰ ਦੇਖਦੇ ਆ।
ਕੋਈ ਨਹੀਂ ਕਿ ਟੁੰਨ ਬੱਟਾ ਬਣ ਕੇ ਖੜ ਜਾਣਾ, ਸਿੱਧਾ ਹੋ ਕੇ ਘਰੇ ਲੈ ਕੇ ਚੱਲ।
ਕੋਈ ਐ ਕਰੇ ਕਿਵੇਂ ਲਿਆ ਯਾਰ ਤੂੰ? ਕੋਈ ਬਿਉਂਤ ਵੀ ਕਰਦੇ ਹੁੰਦੇ ਆ, ਕੋਈ ਗੱਲਬਾਤ ਵੀ ਹੁੰਦੀ ਆ, ਤੂੰ ਤਾਂ ਉਹੀ ਫਿਰ ਉੱਪਰ ਉੱਪਰ ਚੜੀ ਜਾਂਦੀ ਆ।
ਲੈ ਬਿਉਂ ਤਾਂ ਤੈਂ ਕਾਹਦੀਆਂ ਕਰਨੀਆਂ ਨੇ, ਘਰੇ ਸਿੱਧਾ ਹੋ ਕੇ ਗੱਲ ਕਰ ਲੈ ਆਪਦੇ। ਐ ਨਹੀਂ ਹੁੰਦੀ ਗੱਲ, ਮੈਂ ਕਿੱਥੇ ਜਾਵਾਂ, ਮੈਂ ਤਾਂ ਘਰੋਂ ਭੱਜਿਆ ਹੀ ਹੋਣਾ।
ਐ ਥੋੜੀ ਗੱਲ ਹੁੰਦੀ ਹੁੰਦੀ ਆ ਫਿਰ, ਤੂੰ ਤਾਂ ਆਪਣੀ ਮਰਜ਼ੀ ਕਰਦੀ ਆ।
ਲੈ ਮਰਜ਼ੀ ਵਾਲੀ ਕਿਹੜੀ ਗੱਲ ਆ?
ਹੋਰ ਹੁਣ
ਉਦੋਂ ਮੇਰੀ ਮਰਜ਼ੀ ਸੀ ਇਕੱਲੀ ਦੀ, ਜਦੋਂ ਗੱਲ ਕੀਤੀ ਸੀ ਤੈਂ, ਉਦੋਂ ਨਹੀਂ ਦੀਂਦਾ ਸੀ ਤੈਨੂੰ।
ਤਾਂ ਪਾਗਲ ਵਾਲੀਆਂ ਗੱਲਾਂ ਨੇ ਤੇਰੀਆਂ ਤਾਂ।
ਹੁਣ ਤੂੰ ਨਹੀਂ ਲੈ ਕੇ ਜਾਂਦਾ?
ਨਹੀਂ ਲੈ ਕੇ ਜਾਂਦਾ, ਮੈਂ ਤੈਨੂੰ ਐ ਤਾਂ ਨਹੀਂ ਕਹਿੰਦਾ ਵੀ ਨਹੀਂ ਲੈ ਕੇ ਜਾਂਦਾ।
ਹਾਂ ਫਿਰ ਕਹਿਣਾ ਕੀ ਆ ਉਹ ਦੱਸ।
ਘਰੇ ਵੀ ਨਹੀਂ ਮੇਰੇ ਕੋਈ ਦੱਸਿਆ ਮੈਂ ਹਜੇ।
ਹੁਣ ਤੂੰ ਮੈਨੂੰ ਐਂ ਦੱਸ ਦੇ ਵੀ ਤੂੰ ਘਰੇ ਲੈ ਕੇ ਜਾਣਾ ਕਿ ਨਹੀਂ, ਮੈਂ ਜਾਊਂ ਤਾਂ ਘਰੇ ਹੀ ਜਾਊਂ।
ਘਰੇ ਫਿਰ ਹਜੇ ਮੈਂ ਕਿਵੇਂ ਲੈ ਜਾਵਾਂ ਯਾਰ?
ਬਸ ਨਹੀਂ ਲੈ ਕੇ ਜਾਂਦਾ ਨਾ, ਉਹ ਨਹਿਰ 'ਚ ਧੱਕਾ ਦੇ ਦੇ।
ਲੈ ਦੇ ਦੇ ਨਹਿਰ ਚ ਧੱਕਾ ਕੇ।
ਬਸ ਤੂੰ ਨਹੀਂ ਨਾ ਆਪੇ ਡਿੱਗ ਪਈ।
ਪਾਗਲ ਵਾਲੀਆਂ ਗੱਲਾਂ ਕਿਉਂ ਕਰੀ ਜਾਂਦੀ ਆ? ਗੱਲ ਸੁਣ ਮੇਰੀ, ਉਹ ਗੱਲ ਤਾਂ ਸੁਣ ਮੇਰੀ।
ਗੱਲ ਸੁਣ ਪਹਿਲਾਂ ਮੇਰੀ, ਪਹਿਲਾਂ ਗੱਲ ਸੁਣ, ਉਹ ਗੱਲ ਤਾਂ ਸੁਣ ਲੈ ਮੇਰੀ। ਉਹ ਤੂੰ ਕਿਉਂ ਪਾਗਲ ਬਣੀ ਆ ਯਾਰ?
ਕੀ ਗੱਲ ਸੁਣਾ? ਬਸ ਮੈਂ ਤਾਂ ਮਰੂੰਗੀ,
ਕਾਹਦੇ ਵਾਸਤੇ ਮਰਨਾ?
ਮਰਨਾ ਨੇ, ਹੋਰ ਕੀ ਕਰਾਂ ਮੈਨੂੰ ਦੱਸ।
ਉਹ ਨਹੀਂ, ਤੂੰ ਐਵੇਂ ਨਾ ਪਾਗਲ ਗੱਲਾਂ ਕਰਿਆ ਕਰ। ਕੋਈ ਨਾ, ਤੂੰ ਘਰੇ ਜਾਣਾ, ਘਰੇ ਵਗ ਜੀ।
ਜਦੋਂ ਤੂੰ ਵੀ ਕਹਿ, ਇੱਕ ਮਿੰਟ ਮੇਰੀ ਗੱਲ ਸੁਣ, ਜਮਾ ਨਾ ਲੈ ਕੇ ਜਾ। ਜੇ ਤੂੰ ਕਹਿਤਾ ਵੀ ਮੈਂ ਨਹੀਂ ਲੈ ਕੇ ਜਾਂਦਾ ਹੈਗਾ, ਠੀਕ ਆ, ਉਧਰੋਂ ਮੈਂ ਘਰੋਂ ਵੀ ਭੱਜਿਆ ਹੀ, ਹੁਣ ਮੇਰੇ ਕੋਲ ਤਾਂ ਆਹੀ ਰਾਹ ਬਚਿਆ, ਫਿਰ ਮੈਂ ਤਾਂ ਮਰੂੰਗੀ। ਛੱਡ,
ਉਹ ਮੈਂ ਆਇਆ ਫਿਰ ਮਰਨ ਤਾਂ ਨਹੀਂ ਦਿੰਦਾ।
ਮਰ, ਛੱਡ ਤੂੰ ਹੱਥ।
ਨਹੀਂ, ਤੂੰ ਆ ਜਾ।
ਕੀ ਆ ਜਾ?
ਉਹ ਆ ਜਾ ਤੂੰ, ਕਿਤੇ ਤਾਂ ਲੈ ਕੇ ਜਾਊਂਗਾ ਤੈਨੂੰ। ਤੂੰ ਬੈਠ, ਨਾਲੇ ਬੈਠ ਜਾ ਕਿੱਥੇ ਪਿਆ ਚੱਕ।
ਕਿਤੇ ਕੁਤੇ ਮੇਰੀ ਗੱਲ ਸੁਣ ਲੈ, ਕਿਤੇ ਕੁਤੇ ਨਹੀਂ ਮੈਂ ਜਾਂਦੀ, ਘਰੇ ਲੈ ਕੇ ਜਾਏਗਾ ਤਾਂ ਚੱਲ।
ਤੂੰ ਬੈਠ, ਬੈਠ ਤਾਂ ਜਾ,
ਜਾ ਨਾਲੇ ਹੋਰ
ਤੈਨੂੰ ਤਾਂ ਲੈ ਕੇ ਜਾਊਂਗਾ ਕਿਤੇ।
ਘਰੇ ਜਾਊਂਗੀ।
ਕੋਈ ਨਾ, ਬੈਠ ਚੱਕ, ਕਿੱਥੇ ਤੇਰਾ ਪਹਿਲਾਂ
ਅੱਛਾ, ਇਹ ਕਿੱਧਰ ਗਿਆ ਚੌਧਰੀ? ਤਾਂ ਸਵੇਰ ਦਾ ਨਿਕਲਿਆ ਕੋਈ ਪਤਾ ਨਹੀਂ ਲੱਗਦਾ।
ਤਿਆਰ ਵਿਆਰ ਹੋ ਕੇ ਵਗ ਗਿਆ, ਮੈਨੂੰ ਤਾਂ ਆਪ ਨਹੀਂ ਪਤਾਗਾ।
ਹਾਂ,
ਮੈਨੂੰ ਕਿਹੜਾ ਕੁਛ ਦੱਸ ਕੇ ਗਿਆ। ਲੈ ਮੈਨੂੰ ਤਾਂ ਹੁਣ ਐਂ ਲੱਗਦਾਗਾ ਕਿਤੇ ਜਗਰਾਜ ਵਾਲੀ ਗੱਲ ਸੱਚੀ ਹੀ ਨਾ ਹੋ ਜੇ।
ਜਗਰਾਜ ਵਾਲੀ ਗੱਲ ਕੀ ਸੱਚੀ ਹੋ ਜੇ, ਸਾਰਾ ਪਿੰਡ ਹੀ ਆਖਦਾ। ਮੈਨੂੰ ਤਾਂ ਲੋਕ ਮਸ਼ਕਰੀਆਂ ਕਰ ਕਰ ਲੰਘਦੇ ਨੇ, ਮੈਨੂੰ ਤਾਂ ਲੱਗਦਾ ਇਹ ਚੰਦ ਕੋਈ ਹੋਰ ਚੜਾਊਗਾ।
ਚੱਲ ਦੇਖੀ ਜਾਊਗੀ ਜਿਹੜੀ ਕਰਮਾਂ 'ਚ ਆ ਕੋਈ ਦੁੱਖ ਸੁੱਖ ਬਸ।
ਕਰਮਾਂ 'ਚ ਦੁੱਖ ਸੁੱਖ ਤਾਂ ਹੈਗਾ। ਮੇਰੀ ਗੱਲ ਇੱਕ ਸੁਣ ਲਓ, ਜੇ ਕੋਈ ਉਹਨੇ ਹੋਰ ਚੰਦ ਚੜਾਤਾ ਉਰੇ ਘਰੇ ਆ ਗਿਆ ਨਾ, ਮੈਂ ਤਾਂ ਇਹਨੂੰ ਊਂ ਚੋਪੜੂ। ਫਿਰ ਤੂੰ ਮੂਹਰੇ ਜੇ ਨਾ ਹੋਈ ਨਾ, ਤੂੰ ਨਾ ਕਹੀਂ ਵੀ ਮੇਰਾ ਲਾਡਲਾ ਐਂ ਮੈਨੂੰ ਐਂ ਕਰਦਾ, ਮੁੰਡੇ ਨੂੰ ਐਂ। ਇਹ ਤਾਂ ਯਾਦ ਰੱਖੀ, ਮੇਰੀ ਪਵਾਊਗਾ ਦਾੜੀ 'ਚ ਫੁੱਲ ਇਹ। ਇਹਦਾ ਮਾੜਾ ਮੋਟਾ ਟਾਈਮ ਹੀ ਜਾਂਦਾ।
ਚੱਲ
ਆਹ ਮੈਨੂੰ ਲੱਗਦਾ ਆ ਗਿਆ ਚੌਧਰੀ ਤੇਰਾ, ਉਹ ਕੌਲੇ ਕੌਲੇ ਕੱਛ ਕੇ ਆ ਗਿਆ, ਦੇਖ ਲੈ।
ਚੱਲ ਚੱਲ ਚੰਗਾ, ਬੋਲੀ ਨਾ, ਮੈਂ ਦੇਖਦੀ ਆਂ।
ਹਾਂ, ਖੋਲ ਦੇ ਬਾਹਰ, ਨਹੀਂ ਬੋਲਦਾ ਮੈਂ।
ਆ। ਬਾਹਰ ਬੰਦ ਕਰਿਓ ਮੰਮੀ।
ਬਾਹਰ ਤਾਂ ਕਰਦੀ ਮਰਦੇ ਆ। ਕੌਣ ਆ?
ਕੋਈ ਨਾ, ਬਾਹਰ ਤਾਂ ਬੰਦ ਕਰ ਦੋ।
ਆ ਦੱਸ ਪਹਿਲਾਂ ਮੈਨੂੰ, ਆਹ ਕੁੜੀ ਕੌਣ ਆ?
ਆਜੋ, ਕੋਈ ਨਾ, ਆਜੋ, ਦੱਸਦਾ, ਆਜੋ।
ਸੁਣੀ, ਇਹ ਕੁੜੀ ਕੌਣ ਆ ਓਏ?
ਇਹ ਤਾਂ ਨੂੰਹ ਆ ਤੁਹਾਡੀ। ਕੀ ਹੋ ਗਿਆ?
ਹੈ, ਮੈਂ ਤੈਨੂੰ ਕੀ ਆਖਿਆ ਸੀ ਵੀ ਤੂੰ ਚਾੜੇਂਗਾ ਚੰਦ ਨਾ ਕਰਾਏਂਗਾ ਕਿ ਤੂੰ ਤੋਂ
ਦੱਸ
ਕੀ ਹੋ ਗਿਆ?
ਕਿੱਥੋਂ ਆਇਆ ਤੂੰ?
ਕੋਈ ਨਾ, ਬਹਿ ਜਾਓ।
ਦੱਸ, ਚੱਲ ਘਰ ਚੱਲ, ਦੱਸ ਕੁੜੀ।
ਪੁੱਛੇ ਕੁੜੀ ਨੂੰ ਕੌਣ ਆ?
ਤਾਂ ਜੀ ਤੁਹਾਨੂੰ ਇਹਨੂੰ ਦੱਸਿਆ ਹੀ ਹੋਊਗਾ,
ਸਾਨੂੰ ਕੀ ਦੱਸਿਆ? ਤੂੰ ਦੱਸ ਕੌਣ ਆ ਜੀ?
ਇਹ ਵੀ ਪੁੱਛ ਲਓ।
ਇਹਨੂੰ ਕੀ ਪੁੱਛਾਂ? ਤੂੰ ਕੀ ਕਰਨ ਆਈ ਆ?
ਤੂੰ ਬੋਲ ਪਾ ਮੂੰਹੋਂ ਕੁਛ, ਕੌਣ ਆ, ਕਿੱਥੋਂ ਦੇ ਹੈ? ਪਵਾਤੇ ਸਾਡੀ ਤਾਂ ਦਾੜੀ 'ਚ ਫੁੱਲ ਪਵਾਤੇ, ਨਾਲੇ ਤੇਰੀ ਮਾਂ ਦਾ ਝਾਕਾ ਮੋੜ ਕੇ ਨਾਲੇ ਮੇਰੀ ਦਾੜੀ ਹੈ।
ਬੋਲ ਪਾ। ਕਿਉਂ ਗੂੰਗਾ ਹੋ ਗਿਆ? ਦੱਸ ਇਹ ਕੁੜੀ ਕੌਣ ਆ? ਤੂੰ ਕੀ ਦੇਖ ਕੇ ਆਈ ਆ ਇਹਦੇ ਨਾਲ? ਕੀ ਖਾਵੇਂਗੀ? ਇਹ ਤਾਂ ਆਪ ਹੀ ਭੁੱਖਾ ਮਰਦਾ ਫਿਰਦਾਗਾ।
ਸਾਨੂੰ ਪਤਾ ਇਹਦਾ ਨਸ਼ੇ ਦਾ ਕਿਵੇਂ ਘਰ ਪੂਰਾ ਕਰਦੇ ਆ ਭਾਈ। ਪੁੱਛ ਲੈ ਇਹਨੂੰ, ਐ ਪੁੱਛ ਲੈ ਕੋਈ ਕਾਗਜ਼ ਪੱਤਰ ਬਣਾਇਆ ਕਿ ਨਾ ਬਣਾਇਆ, ਤੂੰ ਲੈ ਕੇ ਆਇਆ ਇਹ।
ਕਿਉਂ, ਇਹ ਸਰਕਾਰੀ ਜੌਬ ਕਰਦਾਗਾ ਜਿਹੜੀ ਤੂੰ ਇਹਦੇ ਮਗਰ ਲੱਗ ਕੇ ਆ ਗਈ? ਇਹ ਤਾਂ ਆਪ ਨਸ਼ੇੜੀ ਆ।
ਨਸ਼ੇੜੀ?
ਆਹੋ।
ਕੋਈ ਕੁਛ ਕਰਕੇ ਆਇਓ ਕਾ ਆਈ ਆ ਗਏ?
ਕਰ ਲਾਂਗੇ, ਕੋਈ ਨਹੀਂ।
ਕੋਈ ਕਾਗਜ਼ ਪੱਤਰ ਕਰਾ ਕੇ ਆਇਓ? ਮਰ ਜਾ ਹੁਣ, ਅੰਦਰ ਵਗ ਜਾਓ ਜਾ ਕੇ। ਜੇ ਪੁਲਿਸ ਆ ਗਈ ਇੱਥੇ ਹੋਰ ਸਾਡਾ ਜਲੂਸ ਕਢਾਉਂਗੇ। ਹਾਏ ਹਾਏ, ਆਹ ਦਿਨ ਦੇਖਣ ਤੋਂ ਪਹਿਲਾਂ ਮੈਂ ਮਰ ਕਿਉਂ ਨਾ ਗਈ? ਜੋ ਜਗਰਾਜ ਕਹਿੰਦਾ ਸੀ ਸੱਚੀ ਗੱਲ ਹੋ ਗਈ। ਲੋਕਾਂ ਦੀਆਂ ਗੱਲਾਂ ਸੱਚੀਆਂ ਨੇਗੀਆਂ, ਤਰ੍ਹਾਂ ਤਰ੍ਹਾਂ ਦੀਆਂ ਤਾਂਹੀਓ ਲੋਕ ਗੱਲਾਂ ਕਰਦੇ ਸੀਗੇ। ਅਸੀਂ ਤਾਂ ਮੂੰਹ ਦਿਖਾਉਣ ਜੋਗਰੇ ਨਹੀਂ ਛੱਡੇ। ਲੋਕ ਤਾਂ ਸਾਨੂੰ ਪਹਿਲੀ ਦੱਸਦੇ ਸੀ, ਤਾਨੇ ਮਾਰਦੇ ਸੀਗੇ। ਸਾਡਾ ਤਾਂ ਬਾਹਰ ਨਿਕਲਣਾ ਦੁੱਬਰ ਕਰਤਾ। ਰੱਬਾ, ਅਸੀਂ ਆਹ ਦਿਨ ਦੇਖਣ ਤੋਂ ਪਹਿਲਾਂ ਮਰ ਕਿਉਂ ਨਾ ਗਏ? ਮੈਂ ਮਰ ਜਾ, ਹੁਣ ਕੀ ਬਣੂਗਾ?